ਦੇਖੋ, ਇਸ ਵੇਲੇ ਅਜੇ ਤੱਕ ਸੱਦਾ ਜਿਹੜਾ ਵਾ ਉਹ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਦੇ ਵੱਲੋਂ ਨਹੀਂ ਆਇਆ ਔਰ ਹੁਣ ਕੱਲ ਦੋ ਵਜੇ ਜਿਹੜਾ ਵਾ ਕਿਸਾਨਾਂ ਦਾ ਜੱਥਾ ਦੂਸਰਾ ਜਿਹੜਾ ਵਾ ਉਹ ਦਿੱਲੀ ਵਾਲੇ ਪਾਸੇ ਕੂਚ ਕਰਨ ਦੀ ਕੋਸ਼ਿਸ਼ ਕਰੇਗਾ। ਹੁਣ ਇਸ ਵੇਲੇ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ, ਕਿਵੇਂ ਜਾਣਾ ਹੈ, ਕੀ ਕੁਝ ਕਰਨਾ ਹੈ ਔਰ ਖਾਸ ਤੌਰ ਤੇ ਜਿਹੜੇ ਜ਼ਖਮੀ ਕਿਸਾਨ ਹੋਏ ਨੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਵੀ ਜਿਹੜੇ ਨੇ sarwan singh pandher ਜਾਣਗੇ। ਗੱਲਬਾਤ ਪੰਧੇਰ ਹੋਰਾਂ ਨਾਲ ਕਰਦੇ ਹਾਂ, ਮੀਟਿੰਗ 'ਚ ਉੱਠ ਕੇ ਆਏ। ਪੰਧੇਰ ਸਾਹਿਬ, ਮੀਟਿੰਗ ਤੁਹਾਡੀ ਲਗਾਤਾਰ ਜਾਰੀ ਹੈ, ਸੱਦੇ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ, ਅੱਜ ਇਸ ਕਰਕੇ ਤੁਸੀਂ ਨਹੀਂ ਗਏ। ਕੱਲ ਤੁਸੀਂ ਇੱਕ ਸੱਦਾ ਦੇ ਕੇ ਆਏ ਸੀਗੇ ਉੱਥੇ ਹਰਿਆਣਾ ਪੁਲਿਸ ਨੂੰ, ਕੋਈ ਮੈਸੇਜ ਆਇਆ, ਕੋਈ ਸੁਨੇਹਾ ਆਇਆ?
ਨਹੀਂ, ਹਜੇ ਤੱਕ ਸਾਨੂੰ ਕੋਈ ਲਿਖਤੀ ਨਾ ਉਹਨਾਂ ਅਧਿਕਾਰੀਆਂ ਵੱਲੋਂ ਕੁਝ ਕਨਵੇ ਕਿਹਾ ਗਿਆ ਵੀ ਨਹੀਂ। ਮਤਲਬ ਜਦੋਂ ਕੋਈ ਮੈਸੇਜ ਨਹੀਂ ਆਉਂਦਾ ਤਾਂ ਨਾ ਹੀ ਹੁੰਦੀ, ਮਤਲਬ ਨਾ ਕੋਈ ਕੇਂਦਰ ਦਾ ਲਿਖਤੀ ਹੈਗਾ, ਬਸ ਪ੍ਰੈਸ ਦੇ ਵਿੱਚ ਕੇਂਦਰ ਦੇ ਮੰਤਰੀਆਂ ਦੇ ਬਿਆਨਬਾਜ਼ੀ ਜਾਂ ਕੋਈ ਇਹੋ ਜਿਹੀ ਗੱਲ ਹੈਗੀ ਆ, ਕੋਈ ਲਿਖਤੀ ਕੋਈ ਸੱਦਾ ਨਹੀਂ ਹੈ।
ਹੂੰ ਤੁਸੀਂ ਹੁਣ ਮੀਟਿੰਗ ਕਰ ਰਹੇ ਹੋ, ਜਥੇਬੰਦੀਆਂ ਆਪਸ 'ਚ ਬੈਠ ਰਹੀਆਂ, ਤੁਹਾਨੂੰ ਮੈਂ ਲੈ ਕੇ ਆਇਆ ਬਾਹਰ, ਕੀ ਕੁਝ ਤੁਸੀਂ ਵਿਚਾਰ ਵਿਮਰਸ਼ ਕਰ ਰਹੇ ਹੋ ਕਿ ਕੀ ਅੱਗੇ ਕਰਨਾ ਹੈ? ਕਿਉਂਕਿ ਕੱਲ ਕੁਝ ਲੋਕ ਫੱਟੜ ਵੀ ਹੋ ਗਏ, ਹੋਰ ਲੋਕ ਜ਼ਿਆਦਾ ਫੱਟੜ ਨਾ ਹੋਣ, ਜ਼ਖਮੀ ਨਾ ਹੋਣ, ਕਿਉਂਕਿ ਅੱਜ ਕੱਲ ਕੱਲਾ ਕੱਲਾ ਪੁੱਤ ਹੁੰਦਾ। ਤਾਂ ਹੁਣ ਤੁਹਾਡੀ ਕੀ ਰਣਨੀਤੀ ਬਣਾਈ ਜਾ ਰਹੀ ਹੈ, ਕੀ ਕੁਝ ਮੀਟਿੰਗ 'ਚ ਚੱਲ ਰਿਹਾ?
ਦੋ ਗੱਲਾਂ ਨੇ, ਇੱਕ ਤਾਂ ਜਿਹੜੇ ਜਥੇ ਜਾ ਰਹੇ ਨੇ ਉਹਨਾਂ ਵਿੱਚ ਕੋਈ ਵੀ ਜਥੇਬੰਦੀਆਂ ਤੋਂ ਇਲਾਵਾ ਕੋਈ ਬੰਦਾ ਨਹੀਂ ਹੁੰਦਾ, ਉਹ ਪਿਛਲੇ ਲੰਮੇ ਸਮੇਂ ਤੋਂ ਜਥਿਆਂ ਦੇ ਵਿੱਚ ਹੁੰਦੇ ਆ।
ਹੂੰ ਹੂੰ ਹੂੰ
ਔਰ ਜਦੋਂ ਇਹ ਦੇਖਿਆ ਗਿਆ ਵੀ ਹੁਣ ਇਸ ਵੇਲੇ ਅੱਸੀ ਕਰੋੜ ਲੋਕਾਂ ਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀ ਮੰਗ ਆ, ਕਰਜ਼ਾ ਵੀ ਆ, ਜਥੇਬੰਦੀਆਂ ਦੇ ਵਿੱਚ ਇਹ ਆ ਵੀ ਇੱਕ ਡਿਸਪਲਿਨ ਰਹੇ, ਡਿਸਪਲਿਨ ਤੋਂ ਪਾਸੇ ਨਾ ਜਾਵੇ, ਤੇ ਉਹ ਜਥੇਬੰਦ ਕੈਡਰ ਹੀ ਕਰ ਸਕਦਾ ਹੈਗਾ, ਪੋਲੀਟੀਕਲ ਤੌਰ ਤੇ ਉਹ ਮੋਟੀਵੇਟਡ ਹੁੰਦਾ। ਤਾਂ ਚਲੋ ਜੇ ਦੇਸ਼ ਵਾਸਤੇ ਏਡਾ ਵੱਡਾ ਕੌਜ ਆ ਸਾਡੇ ਸਾਹਮਣੇ, ਸਾਡੇ ਸਾਹਮਣੇ ਗੁਰੂਆਂ ਦੀ ਲਹਿਰ ਆ, ਜੇ ਆਗੂ ਕੋਈ ਨੁਕਸਾਨ ਵੀ ਹੋ ਜਾਵੇ ਪਰ ਪੂਰੇ ਦੇਸ਼ ਨੂੰ ਜੇ ਮੰਗ ਪ੍ਰਾਪਤ ਹੋ ਜਾਵੇ ਤੇ ਇਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਦੂਸਰਾ ਹੈ ਵੀ ਪੂਰੀ ਦੁਨੀਆ ਵਿੱਚ ਇਹ ਸਾਡੀ ਆਵਾਜ਼ ਕਿਹੜੇ ਰੂਪ ਵਿੱਚ ਗਈ ਆ, ਹਿੰਦੀ ਮੀਡੀਆ ਨੇ ਕਿਵੇਂ ਭੇਜੀ ਹੈ, ਇੰਗਲਿਸ਼ ਮੀਡੀਆ ਕਿਵੇਂ ਸੋਚ ਰਿਹਾ, ਪੰਜਾਬੀ ਮੀਡੀਆ ਕਿਵੇਂ ਸੋਚ ਰਿਹਾ, ਲੋਕ ਸਾਡੇ ਪ੍ਰਤੀ ਕੀ ਸੋਚ ਰਹੇ, ਹੰਗਾਰਾ ਕੀ ਹੈਗਾ, ਸਰਕਾਰ ਜਿਹੜੀ ਆ ਉਹ ਸਾਨੂੰ ਅਲੱਗ ਥਲੱਗ ਕਰਨ ਲਈ ਕਿਹੜੇ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਹੈ, ਜਿਵੇਂ ਉਹ ਝੰਡੇ ਨੂੰ ਉਹ ਕਹਿੰਦੇ ਭਾਲਾ ਲੈ ਕੇ ਆਏ ਹਨ, ਤਾਂ ਤੁਸੀਂ ਵੀ ਦੇਖਿਆ ਵੀ ਕਿਸੇ ਕੋ ਕੋਈ ਮਾਰੂ ਹਥਿਆਰ ਨਹੀਂ ਹੈ, ਜਿਵੇਂ ਐਸਪੀਐਮ।
ਹੁਣ ਅੱਗੇ ਕੱਲ ਕੱਲ ਦਾ ਕੀ ਰੂਪਰੇਖਾ ਰਹੇਗੀ? ਇੱਕ ਸੌ ਇੱਕੀ ਜਾਣਗੇ, ਇਹ ਕੀ ਕੁਝ ਕੱਲ ਦਾ ਤੁਹਾਡਾ ਪਲਾਨ ਹੈ?
ਹਾਂ, ਕੱਲ ਜਥਾ ਜਾਊਗਾ, ਠੀਕ ਹੈ ਜੀ, ਇੱਕ ਸੌ ਇੱਕ ਦਾ ਐਲਾਨ ਹੋਇਆ, ਕੋਈ ਵਾਧਾ ਕਰਨਾ ਹੋਇਆ, ਘਾਟਾ ਕਰਨਾ ਹੋਇਆ, ਉਹ ਸ਼ਾਮ ਤੱਕ ਕਲੀਅਰ ਕਰ ਦਾਂਗੇ।
ਹੂੰ ਦੂਜਾ ਇਹ ਕਿ ਜੋ ਹਾਲਾਤ ਨੇ, ਇਹ ਟੱਪਣਾ ਤਾਂ ਬੇਹੱਦ ਮੁਸ਼ਕਲ ਹੈ, ਲੱਗਦਾ ਨਹੀਂ ਕਿ ਸੌ ਬੰਦਾ ਪੈਦਲ ਜਾਏ, ਨਿਹੱਥੇ ਜਾਏ, ਟੱਪ ਜੇ, ਉਹ ਫਿਰ ਡਾਂਗਾ ਖਾ ਕੇ ਜਾਂ ਹੰਝੂ ਗੈਸ ਦੇ ਗੋਲੇ ਖਾ ਕੇ ਜ਼ਖਮੀ ਹੋ ਕੇ ਵਾਪਸ ਆਏਗਾ। ਨੁਕਸਾਨ ਤਾਂ ਕਿਸਾਨਾਂ ਦਾ ਹੋਏਗਾ, ਮਿਲਣਾ ਕੁਝ ਨਹੀਂ।
ਹਾਂ, ਇਹੀ ਮੈਂ ਕਹਿ ਰਿਹਾ ਵੀ ਨੁਕਸਾਨ ਤਾਂ ਐਕਚੁਅਲੀ ਹੋ ਰਿਹਾ।
ਹਾਂ,
ਜਿਵੇਂ ਦੇਸ਼ ਦਾ ਖੇਤੀ ਮੰਤਰੀ ਕਹਿੰਦਾ ਅਸੀਂ ਪੰਜਾਹ ਪਰਸੈਂਟ ਕਹਿੰਦਾ ਐਮਐਸਪੀ ਦੇ ਰਹੇ ਹਾਂ, ਮੰਨ ਤਾਂ ਗਿਆ ਐਮਐਸਪੀ ਨਹੀਂ, ਮਿਨੀਮਮ ਸਪੋਰਟ, ਘੱਟੋ ਘੱਟ ਰੇਟ ਦੇ ਰਹੇ, ਉਹ ਚੋਂ ਵੀ ਅੱਧਾ ਤੁਸੀਂ ਨਹੀਂ ਦੇ ਰਹੇ, ਇਹੀ ਕਹਿਣਾ ਚਾਹੁੰਦੇ।
ਨਹੀਂ, ਸਟ੍ਰੈਟਜੀ ਬਦਲੇਗੀ ਕਿ ਉਸ ਉਸੇ ਤਰੀਕੇ ਦੀ ਰਹੇਗੀ, ਫੱਟੜ ਹੋ ਕੇ ਵਾਪਸ ਆਉਣਾ?
ਦੇਖੋ, ਪਹਿਲੀ ਗੱਲ ਇਹਨੂੰ ਪੂਰਾ ਕਲੀਅਰ ਕਰੀਏ ਨਾ। ਦੂਸਰਾ ਹੈਗਾ, ਨੁਕਸਾਨ ਤਾਂ ਸਾਡਾ ਹੋ ਹੀ ਰਿਹਾ।
ਹਾਂ
ਪੰਜ ਕਿਸਾਨ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਆ, ਚਾਰ ਲੱਖ ਕਰਕੇ ਨੁਕਸਾਨ ਕਿਤੇ ਵੀ ਨਹੀਂ ਹੈ। ਤਾਂ ਹਾਲੇ ਉਹੀ ਪੋਜੀਸ਼ਨ ਹੈਗੀ ਆ, ਜੋ ਚ ਕੋਈ ਤਬਦੀਲੀ ਆਊ ਤੁਹਾਨੂੰ ਦੱਸਾਂਗੇ।
ਦੂਸਰਾ ਵੀ ਇਹ ਕਿ ਬਾਕੀ ਯੂਨੀਅਨ ਕਿਸੇ ਦਾ ਹੈ? ਕਿਉਂਕਿ ਜਿਹੜਾ ਪਹਿਲਾ ਤਿੰਨ ਕਾਨੂੰਨ ਵਾਪਸ ਹੋਏ ਉਦੋਂ ਸਾਰੇ ਇਕੱਠੇ ਸੀਗੇ, ਇਸ ਵਾਰੀ ਉਗਰਾਹਾ ਹੋਰੀ ਨਾਲ ਨਹੀਂ ਹੈ, ਚੜੂਨੀ ਹੋਰੀ ਕਹਿ ਰਹੇ ਕਿ ਸਾਡੇ ਨਾਲ ਗੱਲਬਾਤ ਕਰਦੇ ਅਸੀਂ ਆਂਦੇ ਨਾਲ, ਤਾਂ ਬਾਕੀ ਨਹੀਂ ਹੈ। ਕੱਲ ਦੇ ਜੋ ਘਟਨਾਕ੍ਰਮ ਤੋਂ ਬਾਅਦ ਕਿਸੇ ਨੇ ਸਾਥ ਦਿੱਤਾ ਜਾਂ ਕੁਝ ਕਿਹਾ?
ਨਹੀਂ, ਚੜੂਨੀ ਸਾਹਿਬ ਤਾਂ ਗਲਤ ਬਿਆਨਬਾਜ਼ੀ ਕਰ ਰਹੇ। ਉਹਨਾਂ ਕੜੀ ਇਹੀ ਅਰਜ਼ੀ ਕੀਤੀ ਸੀਗੀ ਵੀ ਸਾਨੂੰ ਐਜ ਏ ਇਲੈਕਸ਼ਨ ਲੜਨ ਕਰਕੇ ਲੋਕ ਪ੍ਰਵਾਨ ਨਹੀਂ ਕਰਦੇ, ਉਹਨਾਂ ਨੂੰ ਵੀ ਇੱਕ ਹਜ਼ਾਰ ਅੱਠ ਸੌ ਵੋਟ ਪਈ ਹੋਊਗੀ, ਐਜ ਏ ਪ੍ਰੈਸ਼ਰ ਗਰੁੱਪ ਕਬੂਲਦੇ ਆ। ਜੇ ਤੁਸੀਂ ਸਾਡੀ ਬੇਨਤੀ ਮੰਨ ਕੇ ਸਾਡਾ ਜਾਬਤਾ ਮੰਨੋ ਤੇ ਇਕੱਠੇ ਹੋ ਸਕਦੇ, ਉਹਨਾਂ ਨਹੀਂ ਜਾਬਤਾ ਮੰਨਿਆ।
ਉਗਰਾਹਾ ਹੋਰੀ ਜਾਂ ਰਾਜੇਵਾਲ ਹੋਰੀ ਕੀ ਕੋਈ
ਬਾਕੀਆਂ ਨਾਲ ਸਾਡੀ ਗੱਲਬਾਤ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਗੱਲਬਾਤ ਕਰਦੇ ਰਹਿਣ ਦੀ, ਹਾਲੇ ਕਿਸੇ ਦਾ ਸੰਦੇਹਾ ਨਹੀਂ ਹੈ। ਅਸੀਂ ਗੱਲਬਾਤ ਆਪਣੇ ਤੌਰ ਤੇ ਕਰਦੇ ਰਹਿੰਦੇ ਹਾਂ ਵੀ ਸਾਰਿਆਂ ਦਾ ਇਕੱਠਾ ਹੋ ਕੇ ਇੱਕ ਅੰਦੋਲਨ ਬਣੇ। ਸਵਾਲ ਮੇਰਾ, ਡੱਲੇਵਾਲ ਸਾਹਿਬ ਦਾ, ਕਿਸੇ ਦਾ ਨਹੀਂ, ਕਿਸੇ ਯੂਨੀਅਨ ਦਾ ਨਹੀਂ।
ਬੀਜੇਪੀ ਦਾ ਤੁਸੀਂ ਕਿਹਾ ਬੀਜੇਪੀ ਦਾ ਤੁਸੀਂ ਕਿਹਾ ਸੀ ਕਿ ਉਹਨਾਂ ਦੇ ਲੀਡਰਾਂ ਦਾ ਪੰਜਾਬ 'ਚ ਵਿਰੋਧ ਅਸੀਂ ਸ਼ੁਰੂ ਕਰਾਂਗੇ, ਉਹ ਕਿਸ ਤਰੀਕੇ ਦਾ ਰਹੇਗਾ? ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਸੀ ਕਈਆਂ ਦੇ ਕੱਪੜੇ ਪਾੜ ਦਿੱਤੇ, ਉਗਰ ਰੂਪ ਅਪਣਾ ਲਿੱਤਾ ਗਿਆ, ਉਹ ਫਿਰ ਸੰਭਾਲਣਾ ਮੁਸ਼ਕਲ ਹੋ ਜਾਂਦਾ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਜਾਂਦੀ ਹੈ।
ਨਹੀਂ, ਕੋਈ ਉਗਰ ਨਹੀਂ ਹੋਊਗਾ। ਜੋ ਬੀਜੇਪੀ ਸਾਡੇ ਨਾਲ ਕਰ ਰਹੀ ਆ, ਜਿਵੇਂ ਪੰਜਾਬ ਵਾਲੇ ਸਾਨੂੰ ਤਾਲਿਬਾਨੀ ਕਹੀ ਜਾਂਦੇ, ਜਿਵੇਂ ਇਹ ਬਦਨਾਮ ਕਰਦੇ ਆ ਸਾਨੂੰ, ਔਰ ਜੋ ਕੁਝ ਹੋ ਰਿਹਾ, ਇੱਕ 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 ਆਪਣਾ ਆਗੂ ਮਰਨ ਵਰਤੇ ਬੈਠਾ, ਨਹੀਂ ਸੁਣਦੇ ਹੈਗੇ। ਇਹ ਸਵਾਲ ਕਰਾਂਗੇ ਸੱਥਾਂ ਦੇ ਵਿੱਚ, ਪੀਸਫੁਲੀ ਸਵਾਲ ਕਰਾਂਗੇ।
ਉਹ ਤਾਂ ਕਹਿੰਦੇ ਇਕੱਠੇ ਹੋ ਜਾਓ, ਅਸੀਂ ਦੋ ਨਾਲ ਗੱਲ ਕਰਾਂਗੇ, ਦੋ ਹੋਰ ਨਾਰਾਜ਼ ਹੋ ਜਾਣਗੇ, ਉਹ ਕਹਿਣਗੇ ਅਸੀਂ ਇਹਨਾਂ ਨਾਲ ਨਹੀਂ ਹੈਗੇ।
ਇਹ ਕੱਲਾ ਰਵਨੀਤ ਬਿੱਟੂ ਦਾ ਰਾਗ ਆ, ਰਵਨੀਤ ਬਿੱਟੂ ਝੂਠ ਬੋਲਦਾ, ਉਹਨੂੰ ਕਹ ਕਿਸੇ ਨੂੰ ਨਾ ਸੱਦ, ਮੰਗਾਂ ਮੰਨ ਬਾਈ। ਪਹਿਲੋਂ ਇਸ ਗੱਲ ਦਾ ਜਵਾਬ ਦੇ ਰਵਨੀਤ ਬਿੱਟੂ ਵੀ ਜਿਹੜਾ ਕਹਿੰਦਾ ਸੀ ਪੈਦਲ ਆ ਜਾਓ ਸਵਾਗਤ ਕਰਾਂਗੇ, ਉਹਦਾ ਕੀ ਬਣ ਗਿਆ? ਦੂਜੇ ਬੰਨੇ ਅਨਿਲ ਵਿੱਚ ਕਹਿੰਦਾ ਵੀ ਜੇ ਐਂ ਹੀ ਜਾਓਗੇ ਤੇ ਪੁਲਿਸ ਐਂ ਸਵਾਗਤ ਕਰੂਗੀ। ਤੀਜਾ ਤੁਹਾਡਾ ਮੰਤਰੀ ਖੇਤੀਬਾੜੀ ਵਾਲਾ ਕਹਿੰਦਾ ਸੀਗਾ ਵੀ ਤੁਸੀਂ ਆ ਜਾਓ ਪੈਦਲ। ਇਹਨਾਂ ਦੇ ਕੰਟਰਾਡਿਕਸ਼ਨ ਨੇ, ਇਹਨਾਂ ਨੂੰ ਕੋਈ ਉੱਤੇ ਸੱਤਾ 'ਚ ਪੁੱਛਦਾ
ਕੁਝ ਇਸ ਤਰੀਕੇ ਦਾ ਵੀ ਪਲਾਨ ਬਣ ਰਿਹਾ ਕਿ ਜੇ ਇਸ ਪਾਸੋਂ ਨਹੀਂ ਜਾ ਸਕਦੇ, ਬੱਸਾਂ ਤੇ ਜਾਂ ਟਰੇਨਾਂ ਤੇ ਬਹਿ ਕੇ ਉੱਥੇ ਪਹੁੰਚ ਜਾਈਏ ਜਾਂ ਕੁਝ ਇਸ ਤਰੀਕੇ
ਇਹੋ ਜਿਹੀ ਉਹਨਾਂ ਉਹਨਾਂ ਪਾਹੀ ਡੰਡੌਤ ਵੀ ਕਰ ਲਈ, ਉਹਨਾਂ ਨਹੀਂ ਜਾਣ ਦੇਣਾ।
ਅਸੀਂ ਤਾਂ ਪਹਿਲਾਂ ਪਹੁੰਚ ਗਏ ਸੀ, ਦਿੱਲੀ ਪਹੁੰਚ ਗਏ ਸੀ ਤੁਸੀਂ?
ਨਾ ਨਾ, ਨਹੀਂ ਹੈ, ਉਹ ਕੋਈ ਵਿਅਕਤੀਗਤ ਹੀ ਕੋਈ ਐਲਾਨ ਥੋੜਾ ਹੁੰਦਾ ਵੀ ਪਬਲਿਕ ਜਾਣੀ ਹੈ, ਮੋਰਚਾ ਜਾਣਾ, ਉਹ ਤਾਂ ਵਿਅਕਤੀਗਤ ਹੀ ਚੱਲ ਜੀਏ, ਕੋ ਅੱਜ ਵੀ ਨਹੀਂ ਡੱਕਣਗੇ। ਅਸੀਂ ਟ੍ਰੇਨਾਂ ਰਾਹੀਂ ਵੀ ਜਾ ਕੇ ਵੇਖਿਆ, ਬੱਸਾਂ ਰਾਹੀਂ ਵੀ ਜਾ ਕੇ ਵੇਖਿਆ, ਨਹੀਂ ਜਦੋਂ ਅਸੀਂ ਐਲਾਨ ਕਰਕੇ ਜਾਵਾਂਗੇ ਤੇ ਮੋਰਚਾ ਸ਼ਿਫਟ ਕਰਨਾ, ਉੱਥੇ ਜਾਣਾ, ਉਹ ਨਹੀਂ ਜਾਣ ਦੇਣਗੇ। ਹਾਂ, ਉਹ ਇਸੇ ਇਹੀ ਰੂਟ ਹੈ ਸਾਡਾ।
ਚਲੋ, ਬਹੁਤ ਬਹੁਤ ਧੰਨਵਾਦ। ਤਾਂ ਇਸ ਵੇਲੇ sarwan singh pandher ਹੋਰੀ ਗੱਲਬਾਤ ਕਰ ਰਹੇ ਸੀ, ਅੱਗੇ ਦੀ ਰਣਨੀਤੀ ਦੱਸ ਰਹੇ ਸੀਗੇ ਕਿ ਕਿਸ ਤਰੀਕੇ ਦੀ ਰੂਪਰੇਖਾ ਜਿਹੜੀ ਹੈ ਉਹ ਰਹਿਣ ਵਾਲੀ ਹੈ।
ਜੀ ਬਿਲਕੁਲ, ਤਾਂ ਰੂਪਰੇਖਾ ਤਾਂ ਫਿਲਹਾਲ ਤਾਂ ਇਹੀ ਨਜ਼ਰ ਆ ਰਹੀ ਹੈ ਜੋ sarwan singh pandher Pankaj ਜੋ ਜ਼ਿਕਰ ਕਰ ਰਹੇ ਨੇ ਕਿ ਉਹ ਦਿੱਲੀ ਵਾਲੇ ਪਾਸੇ ਕੂਚ ਕਰਨਗੇ ਤੇ ਹੁਣ ਉਹ ਕੂਚ ਕਰਦੇ ਹੋਏ ਉਸੇ ਬਾਰਡਰ ਤੇ ਉਸੇ ਬੈਰੀਕੇਡ ਦੇ ਅੱਗੇ ਤੱਕ ਜਾ ਕੇ ਮੁੜ ਆਉਂਦੇ ਨੇ ਜਾਂ ਫਿਰ ਸਥਿਤੀ ਕੁਝ ਵੱਖਰੀ ਹੋਏਗੀ, ਦੇਖਣਾ ਹੋਏਗਾ। ਪੰਕਜ, ਮੈਂ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਲੈਣਾ ਹੈ। ਦੇਖੋ, ਜੋ ਤੁਸੀਂ ਸਵਾਲ ਕੀਤਾ, ਇੱਕ ਚੀਜ਼ ਬਹੁਤ ਕਲੀਅਰ ਹੈ ਕਿ ਇਹ ਸੌ ਲੋਕਾਂ ਦੇ ਜਾਣ ਦੇ ਨਾਲ ਬਾਰਡਰ ਨੂੰ ਟੱਪਣਾ ਨਾਮੁਮਕਿਨ ਜਿਹਾ ਲੱਗ ਰਿਹਾ ਹੈ। ਦੂਜਾ ਪੁਆਇੰਟ ਇਹ ਹੈ ਕਿ ਕਿਸਾਨਾਂ ਨੇ ਬਹੁਤ ਕਲੀਅਰ ਕਿਹਾ ਕਿ ਅਸੀਂ ਟਕਰਾਅ ਵਾਲੀ ਸਥਿਤੀ ਦੇ ਵਿੱਚ ਨਹੀਂ ਆਵਾਂਗੇ। ਔਰ ਤੀਜਾ ਪੁਆਇੰਟ ਇਹ ਹੈ ਕਿ ਗੱਲਬਾਤ ਹੋਏਗੀ, ਫਿਲਹਾਲ ਕੋਈ ਪੁਆਇੰਟ ਨਜ਼ਰ ਨਹੀਂ ਆ ਰਿਹਾ। ਤਾਂ ਫਿਰ ਕੁੱਲ ਮਿਲਾ ਕੇ ਸਥਿਤੀ ਕੀ ਹੈ? ਬਸ ਸਥਿਤੀ ਇਹੀ ਹੈ ਕਿ ਇੱਕ ਐਲਾਨ, ਐਲਾਨ ਤੋਂ ਬਾਅਦ ਦੁਬਾਰਾ ਫਿਰ ਉਸ ਤਰੀਕੇ ਨਾਲ ਹੀ ਬਾਰਡਰ ਦੇ ਉੱਤੇ, ਸ਼ੰਭੂ ਸੜਕ ਦੇ ਉੱਤੇ ਹੀ ਬੈਠ ਕੇ ਡਟੇ ਰਹਿਣਗੇ ਕਿਸਾਨ, ਇਹ ਨਿਚੋੜ ਕੱਢਿਆ ਜਾਵੇ।